ਅੰਮ੍ਰਿਤਸਰ ਦੀ ਹਾਕੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਜਿਸ ਦੇ ਵਿੱਚ ਉਹਨਾਂ ਨੇ 6 ਕਿਲੋ ਹਿਰੋਇਨ ਤੇ 1,70,000 ਕੈਸ਼ ਦੇ ਨਾਲ ਤਿੰਨ આરોપીਾਂ ਨੂੰ ਗ੍ਰਿਫਤਾਰ ਕੀਤਾ ਹੈ। ਤਿੰਨੋਂ આરોપી ਵਿੱਚੋਂ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਇੱਕ ਬਟਿੰਡਾ ਦਾ ਰਹਿਣ ਵਾਲਾ ਹੈ। ਇਹ આરોપી ਪਾਕਿਸਤਾਨ ਤੋਂ ਡਰੱਗ ਦੀ ਠੇਪ ਮੰਗਵਾਉਂਦੇ ਸੀ। ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਬਿਊਰੋ ਰਿਪੋਰਟ ਪੰਜਾਬ ਦੀ ਨਿਊਜ਼। ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ ਜਿਹੜਾ ਅੰਮ੍ਰਿਤਸਰ ਦੇ ਹੱਤੀ ਵੱਲੋਂ ਜਿਹੜਾ ਅੰਮ੍ਰਿਤਸਰ ਦੇ ਹੱਤੀ ਵਿੱਚ ਨਸ਼ੇ ਦੇ ਖਿਲਾਫ ਮੇਮ ਹੈਮਾ ਵੜੀ ਹੋਈ ਆ ਉਹਦੇ ਚ ਕੱਲ ਸਾਡੇ ਸੀਆਈਏ ਸਟਾਫ ਨੂੰ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਮਿਲੀ ਆ ਜਦੋਂ ਸੀਆਈਏ ਦੀ ਪੁਲਿਸ ਪਾਰਟੀ ਸਾਡੇ ਸਹਿਜਿੰਦਰ ਸਿੰਘ ਇਹ ਥਾਣਾ ਜਨਾਲਾ ਤੋਂ ਕੋਟਲੀ ਅੰਬ ਨੂੰ ਜਾਂਦੇ ਰਸਤੇ ਇਹਨਾਂ ਨਾਕਾਬੰਦੀ ਕੀਤੀ ਸੀ ਤੇ ਉਹਦੇ ਚ ਤਿੰਨ ਸਮਗਲਰ ਜਿਹੜਿਆ ਹੈ ਉਸ ਸਮੇਤ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਪਾਸੋਂ 6 ਕਿਲੋ ਹੈਰਨ ਤੇ ਗ੍ਰਾਗਮਣੀ 117000 ਰਿਕਵਰ ਹੋਈ ਸ੍ਰੀਮਨ ਜੀ ਫੋਕੀ ਇਹ ਜੇ ਤੋਂ ਦੇ ਰੇਣ ਵਾਲੇ ਨੇ ਇਹਨਾਂ ਵਿੱਚ ਇੱਕ ਦੋਸ਼ੀ ਆ ਜਿਹੜਾ ਲਖਬੀਰ ਸਿੰਘ ਲਖਾ ਇਹ ਪਿੰਡ ਕੂਠਾ ਗੁਰੂ ਥਾਣਾ ਬਿਆਲਪੁਰਾ ਜਿਹੜਾ ਬਠਿੰਡਾ ਦਾ ਰਹਿਣ ਵਾਲਾ ਇਹ ਕਰੀ ਪਿੱਛੇ 1 ਸਾਲ ਤੋਂ ਇਹ ਅੰਮ੍ਰਿਤਸਰ ਦੇ ਵਿੱਚ ਹੀ ਕਿਰਾਏ ਤੇ ਰਹਿ ਰਿਹਾ ਤੇ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਸੀ ਦੋ ਹੋਰ ਤੁਸ਼ੀਆ ਉਹ ਕਸਬਾ ਚਗਾਵਾ ਦੇ ਰਹਿਣ ਵਾਲੇ ਨੇ ਉਹਨਾਂ ਵਿੱਚ ਮਨਦੀਪ ਸਿੰਘ ਗੋਰਾ ਜਿਹੜਾ ਵਾ ਉਹ ਵੀ ਕਾਫੀ ਬਰਾਂ ਪਹਿਲਾਂ ਇਹ ਹਰ ਹੁੰਦੀਆਂ ਜਿਹੜੀਆਂ ਇਹ ਪਾਂਡਿਓ ਕੀ ਪਚਾ ਚੁੱਕਾ ਕਰੀਬ 2 ਸਾਲ ਤੋਂ ਉਹ ਇਸ ਕੰਮ ਦੇ ਵਿੱਚ ਲੱਗਾ ਹੋਇਆ ਜਿਹੜਾ ਬਠਿੰਡੇ ਵਾਲਾ ਸੀ ਉਹਦੇ ਉੱਥੇ ਵੀ ਕੋਈ ਪਰਚੇ ਦਰਜ ਨਹੀਂ ਨੇ ਇੱਥੇ ਵੀ ਕਰ ਨਹੀਂ ਕਰਦਾ ਆ ਫਿਲਹਾਲ ਸਾਨੂੰ ਕੋਈ ਨਈ ਇਹ ਜਾ ਮਿਲਿਆ ਤੇ ਹੁਣ ਅਸੀਂ ਉਸ ਕਾਈਪ ਕਰਕੇ ਸਬੰਧਕ ਥਾਣੇ ਦੇ ਨਾਲ ਇਹਦੇ ਪਿਛੋਕੜ ਬਾਰੇ ਪਤਾ ਕਰ ਰਹੇ ਹਾਂ ਲੱਗੇ ਕਿਤੋਂ ਹੋਏ ਸੀ ਨਾ ਅਗਾਂਹ ਇਹਨੇ ਕਿੱਥੇ ਲੈ ਗਿਆ ਇਹ ਅ ਮੁੱਢਲੀ ਪੁਸ਼ਟੀ ਦੇ ਵਿੱਚ ਸਾਨੂੰ ਇਹੀ ਪਤਾ ਲੱਗਾ ਕਿ ਇਹ ਖੇਪ ਜਿਹੜੀ ਆ ਇਹ ਪਾਕਿਸਤਾਨ ਤੋਂ ਇਧਰੋਂ ਕਿਸ ਬੰਦੇ ਨੇ ਰਿਸੀਵ ਕੀਤੀ ਆ ਉਹਨਾਂ ਤੋਂ ਅੱਗੋਂ ਇਹ ਲੈ ਕੇ ਜਾ ਰਹੇ ਸੀਗੇ ਉਹਦੇ ਬਾਰੇ ਵੀ ਸਾਡਾ ਟੈਕਨੀਕਲ ਤੌਰ ਦੇ ਉੱਤੇ ਜਿਹੜਾ ਵਾ ਉਹ ਚੱਲ ਰਿਹਾ ਵਾ ਉਹਨੂੰ ਵੀ ਅਸੀਂ ਜਲਦੀ ਕਿਰਤਾ ਕਰਾਂਗੇ। ਪਤਾ ਲੱਗਾ ਕਿੰਨੇ ਦੇਰ ਤੋਂ ਇਹ ਕੰਮ ਕਰਦੇ ਆ ਰਹੇ ਸੀ ਪਹਿਲਾਂ ਵੀ। ਹਾਂਜੀ ਜਿਹੜਾ ਮਨਦੀਪ ਗੋਰਾ ਆ ਇਹ ਤਾਂ ਕਰੀਬ 2 ਸਾਲ ਤੋਂ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਤੇ ਲਖਵੀਰ ਜਿਹੜਾ ਆ ਉਹ 1 ਸਾਲ ਤੋਂ ਇਸ ਧੰਦੇ ਵਿੱਚ ਲੱਗਾ ਕਰੀਬ 7 ਤੋਂ 8 ਵਾਰ ਇਹ ਮਤਲਬ ਖੇਪ ਨੂੰ ਲੈ ਕੇ ਅੱਗੇ ਪਹੁੰਚਾ ਚੁੱਕਾ। ਤੇ ਜਿਹੜਾ ਮਨਦੀਪ ਐ ਤੇ ਪਹਿਲਾਂ ਵੀ ਮਾੜੇ ਦਰਸੀ ਐ ਤੇ ਅਸੀਂ ਕਰ ਰਹੇ ਆ ਬ੍ਰਦਰ ਇਹ ਪਤਾ ਕਰ ਰਹੇ ਆ ਅਸੀਂ। ਅਜੇ ਫਿਲਹਾਲ ਸਾਡੇ ਕੋਲ ਇਸ ਸੰਬੰਧੀ ਕੋਈ ਰਿਕਾਰਡ ਨਹੀਂ ਹੈਗਾ। ਕੈਪ ਰਿਕਵਰੀ ਕੀ ਕੀ ਹੈ ਨਾ ਜਿੰਨਾ ਕੋ 6 ਕਿਲੋ ਹੈ ਰਿਕਵਰ ਹੋਈ ਆ ਦੋ ਵਹੀਕਲ ਨੇ ਮੋਟਰਸਾਈਕਲ ਤੇ 1,70,000 ਰੁਪਿਆ ਡਰਗ ਮਣੀ ਉਮਰ ਜੀ ਲਿਸੈਂਸਿੰਗ ਇਹ ਤਿੰਨੇ 20 ਤੋਂ 30 ਸਾਲ ਦੇ ਵਿੱਚ ਵਿੱਚ ਨੇ ਪੈਸੇ ਕੀ ਕਾਰੋਬਾਰ ਬੱਚੋ ਕਰਦੇ ਸੀ ਨਹੀਂ ਕੁਛ ਨਹੀਂ ਕਾਰੋਬਾਰ ਕਰਦੇ ਇਸੇ ਧੰਦੇ ਦੇ ਵਿੱਚ ਲੱਗੇ ਹੋਏ ਨੇ ਇਹਨਾਂ ਦਾ ਹੋਰ ਕੋਈ ਕਾਰੋਬਾਰ ਨਹੀਂ ਹੈ। ਬੋਲਟ ਮੋਟਰਸ ਦਾ ਨਾਮ ਆਪਣਾ ਹੀ ਹੈ ਚੋਰੀ ਦਾ ਇਹ ਹੁਣ ਆਪਾਂ ਵੈਰੀਫਾਈ ਕਰਾਵਾਂਗੇ ਫਿਰ ਪਤਾ ਲੱਗੂਗਾ ਜੀ ਕਿਹੜੀਆਂ ਕਿਹੜੀਆਂ ਤਾਰਾ ਮਤਮਨ ਨਜ਼ਰ ਇਹ ਐਨਡੀਪੀ ਅਸੈਕਟ 21485 ਦੇ ਵਿੱਚ ਅਸੀਂ ਇਹਦਾ ਜਿਹੜਾ ਵਾ ਮੁਕਦਮਾ ਦਰਜ ਕੀਤਾ ਥਾਣੇ ਅਜ ਨਾਲੇ